ਤੁਹਾਡਾ ਕੀ ਰੋਲ ਆ ਫਿਰ ਵਿੱਚ ਕਰੈਕਟਰ ਮੇਰਾ ਜੀ ਸਰਜੇ ਦੇ ਕਰਮਜੀਤ ਨੂੰ ਮੁੱਢ ਹੁੰਦੇ ਆ ਉਹਨਾਂ ਦਾ ਬੇਟਾ ਬਣਿਆ ਮੈਂ ਸਰ ਦਾ ਨਾਮ ਹੈਗਾ ਦੇ ਤੁ ਬਸ਼ੀਰਾ ਤੇ ਮੇਰਾ ਨਾਮ ਹੈਗਾ ਮਿੱਕਾ ਸਾਡੇ ਬਹੁਤ ਹੀ ਵਧੀਆ ਫਿਲਮ ਹੈ ਐਂਡ ਨਵੀਂ ਜਨਰੇਸ਼ਨ ਬਾਰੇ ਤੇ ਪੁਰਾਣੀ ਜਨਰੇਸ਼ਨ ਬਾਰੇ ਵੀ ਦੱਸਿਆ ਇਹਨਾਂ ਨੇ ਤੇ ਸਿੱਖਣ ਨੂੰ ਵੀ ਬਹੁਤ ਕੁਝ ਮਿਲੂਗਾ ਇਸ ਤੋਂ ਆ ਫਿਲਮ ਤੋਂ ਜਾਣਕਾਰੀ ਵੀ ਮਿਲੂਗੀ

ਹਾਂਜੀ ਜੀ ਬਹੁਤ ਮੇਰੇ ਮੰਮੀ ਪਾਪਾ ਕਹਿੰਦੇ ਬਹੁਤ ਹੀ ਮਾਨ ਵਾਲੀ ਕਹਾਣੀ ਹੈ ਅਜੀ ਫਿਲਮਾਂ ਦੇ ਵਿੱਚ ਉਹਨਾਂ ਲਈ ਤੇ ਲੋਕੀ ਲੱਖਾਂ ਕਰੋੜਾਂ ਦਾ ਪੈਸੇ ਦੇਖ ਕੇ ਵੀ ਨਹੀਂ ਫਿਲਮਾਂ ਦੇ ਵਿੱਚ ਚੋਗੇ ਤੇ ਅਸੀਂ ਇਦਾਂ ਦੇ ਦਿਲ ਦੇਖਾ ਵੀ ਕਿ ਇਸ ਵੇਲੇ ਆਪਾਂ ਸਾਡੇ ਕੋਲ ਕਮਰਾ ਵੀ ਨਹੀਂ ਹਿਲਦਾ ਅੱਜ ਆਪਾਂ ਬੜੀ ਮਿਹਨਤ ਦੇ ਨਾਲ ਇੱਕ ਘਰ ਤਿਆਰ ਕੀਤਾ ਆਪਣਾ ਹਾਂਜੀ ਸੋ ਅੱਜ ਤੁਹਾਨੂੰ ਸਿਨੇਮਾ ਘਰ ਦੇ ਵਿੱਚ ਲੈ ਕੇ ਆਏ ਹਾਂ ਜਿੱਥੇ ਕੀ ਮਸਤਾਨੇ ਮਸਤਾਨੇ ਫਿਲਮ ਜਿਹੜੀ ਹੈ ਅੱਜ ਤੋਂ ਜਿਹੜੀ ਸਿਨੇਮਾ ਘਰਾਂ ਦੇ ਵਿੱਚ ਲੱਗ ਚੁੱਕੀ ਹੈ ਸੋ ਤਸਵੀਰ ਤੁਹਾਨੂੰ ਦਿਖਾ ਦਾਂਗੇ ਇਹ ਸਿਨੇਮਾ ਇਸ 25 ਅਗਸਤ ਮਸਤਾਨੇ ਫਿਲਮ ਹੈ ਇਹਦੇ ਵਿੱਚ ਬੜੇ ਵਧੀਆ ਜਿਹੜੇ ਰੋਲ ਅਦਾ ਕੀਤੇ ਗਏ ਨੇ ਤੇ ਪੰਜਾਬ ਦੇ ਆਧਾਰ ਦੇ ਉੱਤੇ ਜਿਹੜਾ ਲੋਕਾਂ ਨੂੰ ਸਮਝਾਇਆ ਗਿਆ ਤੇ ਪੰਜਾਬ ਦੀ ਫਿਲਮ ਹੈ ਪੰਜਾਬ ਦੇ ਵਿੱਚ ਜਿਹੜੇ ਮਤਲਬ ਕਿ ਮਸਤਾਨੇ ਫਿਲਮ ਜਰੀਏ ਬੜੀ ਜਲਦੀ ਪਈ ਅੱਜ ਤੋਂ ਜਿਹੜੀ ਸ਼ੁਰੂਆਤ ਹੋ ਗਈ ਏ ਪਰ ਅੱਜ ਜਿਹੜਾ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਵਾਂਗੇ ਉਹ ਹੈ ਗੋਲੂ ਮਾਦੇ ਵਾਲਾ ਗੋਲੂ ਮਾਦੇ ਵਾਲੇ ਦਾ ਵੀ ਕਿਰਦਾਰ ਹੈਗਾ ਇਹਦੇ ਵਿੱਚ ਤੇ ਆਪਾਂ ਉਹਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਦਾ ਕੀ ਕਿਰਦਾਰ ਆ ਤੇ ਕਿੰਨਾ ਕੁ ਪਿਆਰ ਜਿਹੜਾ ਲੋਕਾਂ ਨੂੰ ਲੋਕ ਜਿਹੜੇ ਦੇ ਰਹੇ ਨੇ ਗੋਲੂ ਮਾਦੇ ਵਾਲੇ ਨੂੰ ਤੇ ਨਾਲ ਦੀ ਨਾਲ ਮਸਤਾਨੇ ਫਿਲਮ ਨਾਲ ਆਪਾਂ ਗੱਲਬਾਤ ਕਰਦੇ ਆਂ ਗੋਲੂ ਮਾਦੇ ਵਾਲਾ ਸੋ ਨਮਸਕਾਰ ਭਾਜੀ ਸਤਿ ਸ਼੍ਰੀ ਅਕਾਲ ਸਰ ਕੀ ਹਾਲ ਜੀ ਠੀਕ ਹੈ ਜੀ ਤੁਸੀਂ ਸੁਣਾਓ ਬਸ ਵਧੀਆ ਤੁਸੀਂ ਸੁਣਾਓ ਫੈਮਲੀ ਸਰ ਕਿੱਦਾਂ ਕਿਰਪਾ ਜੀ ਤੁਸੀਂ ਸੁਣਾਓ ਫਿਰ ਮਸਤਾਨੇ ਕਿੱਦਾਂ ਲੱਗੀ ਮਸਤਾਨੇ ਬਹੁਤ ਹੀ ਵਧੀਆ ਫਿਲਮ ਆ ਜੀ ਵਧੀਆ ਹਾਂ ਜੀ ਤੁਹਾਡਾ ਕੀ ਰੋਲ ਆ ਫਿਰ ਵਿੱਚ ਹਾਂ ਕਰੈਕਟਰ ਮੇਰਾ ਜੀ ਸਰ ਜਿਹੜੇ ਕਰਮਜੀਤ ਅਨਮੋਲ ਹੁੰਦੇ ਆ ਉਹਨਾਂ ਦਾ ਬੇਟਾ ਬਣਿਆ ਮੈਂ ਸਰ ਦਾ ਨਾਮ ਹੈਗਾ ਦੇਚ ਬਸ਼ੀਰਾ ਤੇ ਮੇਰਾ ਨਾਮ ਹੈਗਾ ਮਿੱਠਾ ਕੀ ਕਹਿੰਦੇ ਫਿਰ ਤੁਸੀਂ ਤੁਹਾਡੇ ਕੋਲ ਡਾਇਲਗ ਮੁਲਕ ਸੁਣਾਉਣਾ ਕੋਈ ਡਾਇਲਗ ਜਿਹੜੇ ਸਰ ਹੁੰਦੇ ਆ ਓਕੇ ਉਹ ਇੱਕ ਕੁੜੀ ਨੂੰ ਕਹਿੰਦੇ ਆ ਦੇਖ ਸੁਭਮਾ ਅੱਖਾਂ ਚ ਪਾ ਲਈ ਤੂੰ ਤੇ ਉਹ ਉਸ ਉਧਰੋਂ ਆ ਜਾਂਦੇ ਮੇਰੇ ਮਮਾ ਹਨਾ ਉਹਨਾਂ ਨੇ ਚੰਗੀ ਉਹਨੂੰ ਉਹ ਕਹਿੰਦਾ ਉਹ ਕਹਿੰਦੀ ਇਹ ਸੁਭਮਣੀ ਇਹ ਸੱਤਾ ਚੁੱਲਿਆਂ ਦੀ ਸਵਾਹ ਹੈ ਉਹਨਾਂ ਪਾਪਣ ਵੱਟ ਚੰਗਾ ਕੁੱਟਦੇ ਏ ਕੜਵਜੀਤ ਭਾਣੀ ਨੂੰ ਬਾਅਦ ਚ ਕਹਿੰਦੇ ਕਹਿੰਦੀ ਤੂੰ ਤੇ ਘਰ ਚ ਲੰਤ ਰਿਆ ਤੈਨੂੰ ਤੇ ਮੈਂ ਦੱਸਦੀ ਆ ਫਿਰ ਪਾਪਾ ਨੇ ਜਾ ਕੇ ਕੁੱਟਦੇ ਆ ਸੋ ਕਿੱਦਾਂ ਦੀ ਲੱਗੀ ਫਿਲਮ ਤੁਹਾਨੂੰ ਕਿਉਂਕਿ ਤੁਸੀਂ ਕਿਰਦਾਰ ਵੀ ਨਿਭਾਇਆ ਵਿੱਚ ਤੇ ਲੋਕਾਂ ਨੂੰ ਕਿੱਦਾਂ ਦੀ ਲੱਗੀ ਤੇ ਤੁਹਾਨੂੰ ਕਿੱਦਾਂ ਨ ਲੱਗੀ ਕਿਉਂਕਿ ਤੁਸੀਂ ਇਹਦੇ ਵਿੱਚ ਰੋਲ ਅਦਾ ਕੀਤਾ ਹੈ ਸਾਰੇ ਬਹੁਤ ਹੀ ਵਧੀਆ ਫਿਲਮ ਹੈ ਐਂਡ ਨਵੀਂ ਜਨਰੇਸ਼ਨ ਬਾਰੇ ਤੇ ਪੁਰਾਣੀ ਜਨਰੇਸ਼ਨ ਬਾਰੇ ਵੀ ਦੱਸਿਆ ਇਹਨਾਂ ਨੇ ਤੇ ਸਿੱਖਣ ਨੂੰ ਵੀ ਬਹੁਤ ਕੁਝ ਮਿਲੂਗਾ ਇਸ ਤੋਂ ਆ ਫਿਲਮ ਤੋਂ ਜਾਣਕਾਰੀ ਵੀ ਮਿਲੂਗੀ ਵੱਧ ਤੋਂ ਵੱਧ ਮੈਂ ਕਹਿਣਾ ਵਾ ਵੀ ਆਓ ਨਾ ਸਾਰੇ ਫਿਲਮ ਦੇਖਣ ਬਹੁਤ ਹੀ ਨਾਈਸ ਫਿਲਮ ਹੈ ਆਪਣੇ ਬੱਚਿਆਂ ਨੂੰ ਆਪਣੀ ਫੈਮਿਲੀ ਦੇ ਨਾਲ ਆਓ ਬਹੁਤ ਹੀ ਵਧੀਆ ਫਿਲਮ ਹੈ ਬੋਲੋ ਜੀ ਦੇਖਣ ਵਿੱਚ ਲੱਗਦਾ ਪਿਆ ਕਿ ਬਹੁਤ ਪਰਿਵਾਰ ਜਿਹੜੇ ਨੇ ਆ ਕੇ ਆਨ ਕੇ ਫਿਲਮ ਦੇਖਦੇ ਪਏ ਨੇ ਜੇ ਪਸੰਦ ਲੱਗਦੀ ਹੈ ਉਹਨਾਂ ਨੂੰ ਤਾਂ ਫੇਰ ਹੀ ਐਂਡ ਰੈਵਲ ਤੇ ਆਪਾਂ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੀਦਾ ਤੇ ਲੋਕਾਂ ਨਾਲ ਵੀ ਗੱਲਬਾਤ ਕੀਤੀ ਉਹਨਾਂ ਨੇ ਵੀ ਕਿਹਾ ਕਿ ਬੜੀ ਵਧੀਆ ਫਿਲਮ ਹੈ ਤੁਹਾਡਾ ਕੀ ਕਹਿਣਾ ਹੈ ਜੀ ਫਿਲਮ ਤਾਂ ਬਹੁਤ ਹੀ ਵਧੀਆ ਮੈਨੂੰ ਤੇ ਜਦੋਂ ਮੈਂ ਭਾਜੀ ਹਣਾਣਾ ਕੰਮ ਕਰਦਾ ਸੀ ਮੈਨੂੰ ਸਾਰਾ ਸਾਰਾ ਡਰ ਵੀ ਲੱਗਦਾ ਸੀ ਕਿ ਐਡੇ ਵੱਡੇ ਸਿੰਗਰਾਂ ਨਾਲ ਕੰਮ ਮੈਂ ਪਹਿਲੀ ਵਾਰ ਹੀ ਕਰ ਰਿਹਾ ਮੇਰੇ ਤੇ ਮम्मी पापा ਵੀ ਕਹੇ ਜੀ ਰੋਡ ਐ ਬੰਦੇ ਵੀ ਜਿਹੜੇ ਜਿਹੜੇ ਦਿਨ ਆਪਾਂ ਨਹੀਂ ਵੇਖੇ ਉਹ ਆ ਜੋ ਪੁੱਤਰੇ ਆ ਜਾਣੇ ਦਿਖਾਉਂਦੇ ਆ ਤੇ ਐਦਾ ਬਾਬੇ ਦੀ ਕਿਰਪਾ ਨਾਲ ਜਦੋਂ ਉੱਥੇ ਕੰਮ ਕਰੀਦਾ ਕੈਮਰੇ ਅੱਗੇ ਸਾਰੀ ਦੁਨੀਆ ਉਹਨੇ ਦੇਖਣ ਹੁੰਦਾ ਵਾ ਡਰ ਹੁੰਦਾ ਕਿਤੇ ਮਾੜੀ ਜੀ ਵੀ ਮਸਤੀ ਸੋ ਕੋਲੂ ਜੀ ਤੁਸੀਂ ਕਹਿ ਕੇ ਆਇਆ ਇਹੋ ਜਿਹੇ ਦਿਨ ਆਪਾਂ ਦੇਖੇ ਨੇ ਪਰ ਹੂਨ ਕੇਰੇ ਦਿਨ ਦਿਖਾ ਰਿਹਾ ਹੈ ਭੋਲੂ ਦਿਖਾ ਰਿਹਾ ਕਿਤੇ ਨਾ ਕਿਤੇ ਪ੍ਰਮਾਤਮਾ ਦਾ ਵੀ ਹੱਥ ਹੁੰਦਾ ਤੇ ਨਾਲ ਦੀ ਨਾਲ ਮਾਤਾ ਜੀ ਦਾ ਵੀ ਹੱਥ ਹੁੰਦਾ ਤੇ ਮਾਲੂ ਨਾਲ ਜਿਹੜੇ ਜੋ ਜੁੰਡੇ ਨੇ ਲੋਕ ਜਿਹੜੇ ਨੇ ਪਿਆਰ ਕਰਦੇ ਨੇ ਤੁਹਾਨੂੰ ਸਰਦਾਰ ਨਿਭਾਉਂਦੇ ਹੋ ਜਦ ਤੁਸੀਂ ਸੋਸ਼ਲ ਮੀਡੀਆ ਰੈਕਟਿਵ ਰਹਿੰਦੇ ਹੋ ਕਿਤੇ ਨਾ ਕਿਤੇ ਉਹਨਾਂ ਦਾ ਵੀ ਜ਼ਿਆਦਾ ਸਪੋਰਟ ਹੁੰਦੀ ਹੈ ਹਾਂਜੀ ਬਹੁਤੀ ਪਿਆਰ ਕਰਦੇ ਆ ਸੋਸ਼ਲ ਮੀਡੀਆ ਤੇ ਲੋਕ ਵੀ ਕਈ ਵੇਕ ਕਮੈਂਟ ਵੀ ਕਰਦੇ ਆ ਦੰਦੇ ਕਮੈਂਟ ਵੀ ਕਰਦੇ ਆ ਗੋਲੀ ਨੂੰ ਇਹ ਕਰਦਾ ਉਹ ਕਰਦਾ ਗੋਲੀ ਤੋ ਆਉਂਦੀ ਜਿਹੜੇ ਲੋਕ ਆ ਗਏ ਤੂੰ ਵੀ ਤੋ ਵੀਡੀਓ ਕੋਲ ਆਇਆ ਤੇਈ ਤੇਰੇ ਪਿੰਡ ਵਾਲੇ ਵੀ ਕਹਿੰਦੇ ਤੂੰ ਵਸਿਆ ਤੂੰ ਵਸ ਖਤਮ ਹੋਇਆ ਤੇਰਾ ਔਰ ਮੈਂ ਕਹਿੰਦਾ ਮੈਂ ਕੋਈ ਨਹੀਂ ਜਿੰਨਾ ਤਾਂ ਕਿ ਮੇਰੇ ਪਰਮਾਤਮਾ ਦਾ ਮੇਰੇ ਹੱਥ ਪਰਮਾਤਮਾ ਦਾ ਹੱਥ ਮੇਰੇ ਚੜ੍ਹਦਾ ਉਹਨੋਂ ਤਾਂ ਕਿ ਜਿੰਨਾ ਮਗਿੱਤਾ ਜੋਰ ਲਾ ਲੈ ਮੈਂ ਮੇਰਾ ਪਰਮਾਤਮਾ ਨਾਲ ਮਿਲ ਥੱਲੇ ਸੁੱਤੇ ਦੁਨੀਆ ਚਾਹੇ ਜਿਨੀ ਮਰਜ਼ੀ ਥਲੇ ਸੁੱਟਿਆ ਮੇਰੇ ਮੇਰੇ ਪਾਪਾ ਇੱਕੋ ਗੱਲ ਕਹਿੰਦੇ ਹੁੰਦੇ ਜੜਾ ਕੋਈ ਗੱਲ ਕਰਦਾ ਵਾ ਤੂੰ ਚੁੱਪ ਕਰਕੇ ਉੱਥੋਂ ਆ ਜਾ ਕੜ ਦੁਨੀਆ ਬਹੁਤ ਗੋਲੀ ਕੀ ਹੁੰਦੀ ਆ ਸੋ ਬੋਲੂ ਜੀ ਫਿਰ ਕਿੰਨਾ ਕ ਮਾਨ ਮਹਿਸੂਸ ਹੁੰਦਾ ਕਿ ਬੜੇ ਔਖੇ ਦਿਨਾਂ ਦੇ ਵਿੱਚੋਂ ਉੱਠ ਕੇ ਅੱਜ ਤੱਕ ਤੁਸੀਂ ਇਸ ਮਕਾਮ ਤੇ ਪਹੁੰਚੋ ਕਿਧਾ ਕਿਧਾ ਸਪੋਰਟ ਰਿਆ ਕਿਦੀ ਕਿਦੀ ਸਪੋਰਟ ਰਹੀ ਹੈ ਸੇ ਜੋਗ ਰਿਹਾ ਹੈ ਹਾਂਜੀ ਜੀ ਬਹੁਤ ਮੇਰੇ ਮੰਮੀ ਪਾਪਾ ਕਹਿੰਦੇ ਬਹੁਤ ਹੀ ਮਾਨ ਵਾਲੀ ਗੱਲ ਹੈ ਅੱਜ ਫਿਲਮਾਂ ਦੇ ਵਿੱਚ ਉਹਨਾਂ ਲਈ ਤੇ ਲੋਕੀ ਲੱਖਾਂ ਕਰੋੜਾਂ ਦਾ ਪੈਸੇ ਦੇਖ ਕੇ ਵੀ ਨਹੀਂ ਫਿਲਮਾਂ ਦੇ ਵਿੱਚ ਆਉਂਦੇ ਤੇ ਅਸੀਂ ਇਦਾਂ ਦੇ ਦਿਨ ਦੇਖਿਆ ਵੀ ਇਹ ਵੇਲੇ ਆਪਾਂ ਸਾਡੇ ਕੋਲ ਕਮਰਾ ਵੀ ਨਹੀਂ ਹੁੰਦਾ ਅੱਜ ਆਪਾਂ ਬੜੀ ਮਿਹਨਤ ਦੇ ਨਾਲ ਇੱਕ ਘਰ ਤਿਆਰ ਕੀਤਾ ਆਪਣਾ ਹਾਂਜੀ ਤੇ ਦੁਨੀਆ ਲੋਕ ਵੀ ਬਹੁਤ ਪਿਆਰ ਮਿਲਦਾ ਵਾ ਇਹ ਇਦਾਂ ਜੁਨੀਆਂ ਪਿਆਰ ਕਰਦੀ ਰਵੇ ਤੇ ਆਪਾਂ ਉਹਨਾਂ ਦੇ ਕਰਦੇ ਸੋ ਗੋਲੂ ਜੀ ਹੁਣ ਅੱਗੋਂ ਜਿਹੜਾ ਤੁਹਾਡਾ ਅਗਲਾ ਜਿਹੜਾ ਪਲੇਟਫਾਰਮ ਆ ਅੱਗੇ ਜਿਹੜਾ ਤੁਸੀਂ ਸੋਚਿਆ ਆ ਅੱਗੇ ਤੁਸੀਂ ਹੁਣ ਕੋਈ ਗਾਲਾ ਵਾਲੀਆਂ ਫਿਲਮਾਂ ਨਹੀਂ ਬਣਾਉਣੀਆਂ ਇਦਾਂ ਦੀਆਂ ਫਿਲਮਾਂ ਤੁਸੀਂ ਬਣਾਓਗੇ ਫਿਰ ਹਾਂਜੀ ਹਾਂਜੀ ਇਹ ਤੇ ਹੁਣ ਉਹਨਾਂ ਦੇ ਮੁਤਾਬਕਾਂ ਨਾਲ ਜੇ ਕੋਈ ਡਾਇਲੋਗ ਦੇਣਗੇ ਉਹ ਜੇ ਤੁਹਾਨੂੰ ਪਤਾ ਮੁੱਲੇ ਕੜੇ ਹੈ ਨਾ ਤੇ ਅਗਲੇ ਨੈਕਸਟ ਮੂਵੀ ਵੀ ਮੇਰੀਆਂ ਔਰ ਦੋ ਤਿੰਨ ਮੂਵੀ ਆਉਣਗੀਆਂ ਉਹਦੇ ਵਿੱਚ ਮੈਂ ਆਪਣੀ ਅਗਲੀ ਇੰਟਰੋਡਕਸ਼ਨ ਦੇਵਾਂਗਾ ਸੋ ਗੋਲੂ ਜੀ ਇੱਕ ਨਾ ਤੁਹਾਡਾ ਗਾਲਾਂ ਵਾਲੀ ਆਪਾਂ ਗੱਲ ਨਹੀਂ ਕਰਨੀ ਗਾਲਾਂ ਵਾਲਾ ਤਾਂ ਬੜਾ ਮਸ਼ਹੂਰ ਹੋ ਗਏ ਇੱਕ ਹਾਰਨ ਦਾ ਤਾਂ ਪਾਣ ਪਾਣ ਦੀ ਗਾ ਉਹ ਸਾਡੇ ਦਰਸ਼ਕਾਂ ਨੂੰ ਦੱਸਿਓ ਹਾਂਜੀ ਉਹ ਮੁੰਡੇ ਹੀ ਲੱਗੇ ਪਿੰਡਿਆ ਟੜਿਆਲਾ ਨੱਥ ਉਹਦੇ ਮੁੰਡੇ ਆ ਉਹ ਵੀਡੀਓ ਬਣਾਉਂਦੇ ਸੀ ਮੇਰੀ ਤੇ ਉਹ ਈ ਦਾ ਮੋਟਰਸਾਈਕਲ ਨੂੰ ਮੈਂ ਖਲਾੜ ਰੋ ਏਦਾਂ ਗੱਲਾਂ ਬਾਤਾਂ ਮਾਰ ਰਹਿਆ ਪਿਆ ਆਪਾਂ ਉਹਦੇ ਵਿੱਚ ਹੀ ਮੰਨ ਨੂੰ ਹਾਸੇ ਭਮਾਈ ਜਾਵਾ ਵਿੱਚ ਹੀ ਉਹਨੇ ਬਾਅਦ ਵੀਡੀਓ ਸਟਾਰਟ ਕੀਤੀ ਗੱਲਾਂ ਗੱਲਾਂ ਚ ਗੱਲ ਚੱਲ ਪਈ ਮੈਂ ਕਿਹਾ ਯਾਰ ਪੀ ਬੂ ਮੱਝ ਤੇਰੀ ਕਹਿੰਦਾ ਮਾਰ ਉਹ ਜਦੋਂ ਵਜਿਨੋਂ ਪਾ ਕਰਕੇ ਮੈਂ ਕਿਹਾ ਤੇਰੀ ਭੈਣ ਨੂੰ ਵੱਡੇ ਲਵਾਏ ਉਹਨੇ ਨਾਲ ਹੀ ਵੀਡੀਓ ਬਣਾ ਲਈ ਉਹਨੇ ਬਾਅਦ ਇਹ ਨੱਟ ਤੇ ਚੜਤੇ ਹਾਂ ਜੀ ਅੱਛਾ ਉਹ ਉਹ ਵੀਡੀਓ ਦਾ ਏ ਕਿਰਦਾਰ ਹਾਂਜੀ ਹਾਂਜੀ ਸੋ ਹੁਣ ਫਿਰ ਅਗਲਾ ਸਟੈਪ ਕੀ ਹੈ ਤੁਹਾਡਾ ਅੱਗੋਂ ਕਿੰਨਿਆਂ ਕੁ ਸ਼ੂਟਿੰਗ ਆ ਵਗੈਰਾ ਕਰ ਰਹੇ ਹੋ ਕਿਰ ਕਿਰ ਫਿਲਮ ਜਾ ਰਹੇ ਹੋ ਆਪਾਂ ਨਾਮ ਨਹੀਂ ਕਹਿੰਦੇ ਤੁਸੀਂ ਦੱਸੋ ਅੱਗੇ ਆ ਰਹੇ ਹੋ ਕਿ ਨਹੀਂ ਆ ਰਹੇ ਹੋ ਦੱਸੋ ਹਾਂਜੀ ਅਗਲੇ ਅੱਗੇ ਵੀ ਤੁਹਾਨੂੰ ਬਹੁਤ ਫਿਲਮਾਂ ਚ ਸੱਤ ਅੱਠ ਫਿਲਮਾਂ ਚ ਦੇਖਣ ਨੂੰ ਮਿਲੇਗਾ ਮੈਂ ਹਾਂਜੀ ਬਹੁਤ ਹੀ ਵਧੀਆ ਵਧੀਆ ਫਿਲਮਾਂ ਆ ਜਿਹਦੇ ਉਹੋ ਜਿਹੀਆਂ ਫਿਲਮਾਂ ਚ ਆਉਂਗਾ ਵੀ ਜਿੱਥੇ ਤੋਂ ਤੁਹਾਨੂੰ ਕੁਝ ਸਿੱਖਣ ਨੂੰ ਵੀ ਮਿਲਦਾ ਵਾ ਤੇ ਅੱਜ ਦੀ ਜਨਰੇਸ਼ਨ ਬਾਰੇ ਵੀ ਉਹਦੇ ਵਿੱਚ ਦੱਸਿਆ ਜਾਊਗਾ ਹਾਂਜੀ ਜੀ ਆਪਾਂ ਗੱਲ ਕੀਤੀ ਏ ਗੋਲੂ ਮਾਝੇ ਵਾਲੇ ਨਾਲ ਜਿਹਦਾ ਕਰਦਾਰ ਹੈਗਾ ਇਹਦੇ ਵਿੱਚ ਤਾਂ ਬਹੁਤ ਵਧੀਆ ਫਿਲਮ ਜਿਹੜੀ ਹੈ ਲੋਕਾਂ ਨਾਲ ਵੀ ਗੱਲਬਾਤ ਕੀਤੀ ਹੈ ਆਪਾਂ ਉਹਨਾਂ ਨੇ ਵੀ ਕਿਹਾ ਕਿ ਬਹੁਤ ਵਧੀਆ ਫਿਲਮ ਹੈ ਤੇ ਸਾਰੇ ਪਰਿਵਾਰ ਸਮੇਤ ਤੁਸੀਂ ਫਿਲਮ ਦੇਖਣ ਆਓ ਕਿਉਂਕਿ ਪਰਿਵਾਰ ਦੇ ਵਿੱਚ ਬੈਠ ਕੇ ਦੇਖਣ ਵਾਲੀ ਜਿਹੜੀ ਹੈ ਇਹ ਪਿਕਚਰ ਹੈ ਤੇ ਭੋਲੂ ਨਾਲ ਵੀ ਗੱਲਬਾਤ ਕੀਤੀ ਹੈ ਭੋਲੂ ਨੇ ਵੀ ਕਿਹਾ ਹੈ ਕਿ ਬਹੁਤ ਵਧੀਆ ਹੈ ਮਾਣ ਵਾਲੀ ਗੱਲ ਆ ਆਪਾਂ ਕਿੱਥੋਂ ਉੱਟ ਕੇ ਕਿੱਥੇ ਪਹੁੰਚ ਗਏ ਆ ਮਾਤਾ ਪਿਤਾ ਦਾ ਤੇ ਪ੍ਰਮਾਤਮਾ ਦਾ ਤੇ ਜਿਹੜੇ ਸਹਿਯੋਗ ਦਿੰਦੇ ਨੇ ਜਿਹੜੇ ਸਾਨੂੰ ਪਸੰਦ ਕਰਦੇ ਨੇ ਸੋਸ਼ਲ ਮੀਡੀਆ ਤੇ ਉਹਨਾਂ ਦੇ ਸਦਕਾ ਹੀ ਜਿਹੜਾ ਇਹ ਅੱਜ ਮੈਂ ਫਿਲਮਾਂ ਦੇ ਵਿੱਚ ਆਇਆ ਤੇ ਬੜੀ ਮਾਣ ਵਾਲੀ ਗੱਲ ਹੈ ਗੋਲੂ ਮਾਜੇ ਵਾਲਾ ਸੋ ਮਸਤਾਨੇ ਫਿਲਮ ਹੈ ਤੁਸੀਂ ਵੀ ਮਸਤਾਨੇ ਫਿਲਮ ਜਿਹੜਾ ਦੇਖਣ ਜਰੂਰ ਆਓ ਸੋ ਆਪਾ ਓਨਰ ਨੇ ਸਿਨੇਮਾ ਕਰਦੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿੱਦਾਂ ਦਾ ਰਿਸਪੌਂਸ ਮਿਲਿਆ ਪਿਆ ਕਿੰਨੀ ਕਿ ਬੁਕਿੰਗ ਹੋ ਗਈ ਇਹ ਮਸਤਾਨੇ ਫਿਲਮ ਜਰੀਏ ਅੱਜ ਤੋਂ ਜਰੀਏ ਸਾਰੇ ਸਿਨੇਮਾ ਘਰਾਂ ਦੇ ਵਿੱਚ ਜਰੀਏ ਚੱਲੂ ਹੋ ਚੁੱਕੀ ਹੈ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਦੇ ਸੁਖਵਿੰਦਰ ਜੀ ਨਾਮ ਹੈ ਸੁਖਵਿੰਦਰ ਜੀ ਫਿਰ ਕਿੱਦਾਂ ਲੱਗਦਾ ਹੈ ਕਿ ਕਿੰਨੀ ਕਿ ਬੁਕਿੰਗ ਹੋ ਗਈ ਹੈ ਤੇ ਅੱਜ ਤੋਂ ਜੇ ਸ਼ੁਰੂਆਤ ਹੋਈ ਹੈ ਮਸਤਾਨੇ ਫਿਲਮ ਦੀ ਕਿੰਨਾ ਗਰ ਸਪੋਰਟ ਲੱਗ ਰਿਹਾ ਸਰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਤੇ ਆਪਾਂ ਹੌਸਪੀਟਲ ਜਾ ਰਹੇ ਨੇ ਸਵੇਰੇ ਮਾਰਨਿੰਗ ਟਾਈਮ ਤੇ ਤੇ ਨਾਈਟ ਦੇ ਸ਼ੋਅ ਸਾਡੇ ਹੌਸਪੀਟਲ ਗਏ ਨੇ ਤੇ ਹੁਣ ਬੁਕਿੰਗ ਅਸੀਂ ਕੱਲ ਹੀ ਓਪਨ ਕਰ ਰਹੇ ਹਾਂ ਕੱਲ ਵੀ ਭਾਈ ਗੋਦੀ ਮੇਰ ਨਾਲ ਕੱਲ ਹੀ ਹੌਸਪੀਟਲ ਜਾਏਗਾ ਸੋ ਕਿੰਨਾ ਕਿ ਲੋਕ ਜਿਹੜੇ ਨੇ ਬੁਕਿੰਗ ਕਰਵਾ ਰਹੇ ਨੇ ਕੋਈ ਜਦਾਂ ਕਰ ਫੋਨ ਕਰਦਾ ਬਹੁਤ ਬਹੁਤ ਜ਼ਿਆਦਾ ਮਿਲਣਾ ਪਿਆ ਰਿਸਪੌਂਡ ਫਿਲਮ ਕਿੰਧ ਲੱਗੀ ਫਿਲਮ ਬਹੁਤ ਵਧੀਆ ਜੀ ਸਾਡੇ ਸਿੱਖ ਇਤਿਹਾਸ ਬਾਰੇ ਦੱਸਿਆ ਗਿਆ ਸਨ ਉਹਦੇ ਵਿੱਚ ਤੇ ਆਪਣਾ ਜਸਰ ਪਾਈ ਦੀ ਐਕਟਿੰਗ ਬਹੁਤ ਵਧੀਆ ਤੇ ਲੋਕੀ ਹੁਣ ਆ ਕੇ ਆ ਰਹੇ ਸਾਡੀ মুਵੀ ਦੇਖਣ ਆਤੇ ਬਹੁਤ ਵਧੀਆ মুਵੀ ਹੈਗੀ ਸੋ ਕੈਮਰਾ ਪਰਸਨ ਫੋਟੋਨ ਕਰਵਾਉਂਦੇ ਨਾਲ ਲੱਕੀ ਰਾਜਪੂਤ ਗੁਰਦਾਸ ਕੋ